ਜੰਮਣਾ ਬੁੱਲੇ ਦਾ ਜੰਮਣ ਦੁੱਲਾ ਬੱਗਾ ਪਿੰਡ ਲਈ ਜੰਮਣਾ ਪਰ ਕਾਕਾ। ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਹ ਕਹਿੰਦੇ ਵੀ ਰਸੀ ਬੱਲੇ ਬੱਲੇ ਕਰਵਾਉਂਦਾ ਹਰ ਜੋ।
ਬੱਲੇ ਬੱਲੇ, ਓ ਧਮੂੜੀਆਂ ਦਾ ਪਾਣੀ ਪੂਰੀ।
ਲੱਗਦਾ ਪਿਆ ਹੈ, ਕਿਉਂਕਿ ਆਹ ਜਿਹੜੀ ਫਿਰ ਮੌਸਮ ਦੇ ਵਿੱਚ ਕਬੱਡੀ ਖੇਡੀ ਜਾਂਦੀ ਹੈ, ਪਤਾ ਲੱਗ ਜਾਂਦਾ ਫਿਰ ਮਿਲਖਾ ਰਾਹ ਬਣਾਉਂਦਾ ਹੈ।
ਸ਼ੇਰੂ ਦਾ ਦਿਆਲਪੁਰ ਪਿੰਡ ਹੈ, ਦਿਆਲਪੁਰ ਦਾ ਸ਼ੇਰੂ ਤੇ ਮਿਲਖਾ ਹੀਰਾ ਆਰੀਆ ਦੇਸਲਾਂ ਵਾਲਾ ਸਾਡੇ ਜਿੰਦਰ ਘੁੰਮਣ ਦੇ।
ਪਾਉਣ ਲਈ ਵੱਧ ਚੁੱਕਾ ਹੈ। ਜ਼ਿੰਦਗੀ 'ਚ ਪੱਧਰਾ ਪੈਂਦਾ ਜੇ ਕਿ ਨਾਮ ਬਣਾਉਣਾ ਹੋਵੇ, ਨਹੀਂ ਤਾਂ ਵੀ ਵਿੱਚ ਟੱਪਣਾ ਪੈਂਦਾ ਏ, ਉੱਥੇ ਸੌਖੇ ਰਾਹਾਂ ਤੇ ਵੀ ਚੱਲਣਾ ਪੈਂਦਾ ਏ, ਸੂਰਜਾਂ ਦੇ ਵਰਗਾ ਵਜੂਦ ਰੱਖ ਕੇ।
ਉਧਰ ਨਰਾਲੇ ਵਾਲਾ ਦੋਵੇਂ ਰਾਹੁਲ ਵੀ ਆਇਆ ਨਰਾਲੇ ਵਾਲਾ।
ਦਿਲੋਂ ਧੰਨਵਾਦ ਹੈ ਮੇਰੇ ਵੀਰੋ, ਜਸਪ੍ਰੀਤ ਗਰਾਇਆ ਅੱਜ ਦੇ ਸਾਡੇ ਮੁੱਖ ਮਹਿਮਾਨ ਨੇ। ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਮੇਰੇ ਵੀਰੋ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਸਵਾਗਤ ਕਰੀਏ ਜੀ।
ਭਾਜੀ ਆ ਜਾਓ, ਨਾਲ ਟੀਮਾਂ ਲਾਈਨ ਅਪ ਹੋਏ।
ਉਧਰ ਸਾਡੇ ਨੂਰਪੁਰ ਜੱਟਾਂ ਤੋਂ ਸਰਦਾਰ ਜਸਵਿੰਦਰ ਸਿੰਘ ਜੀ ਸਾਡੇ ਦਰਮਿਆਨ ਪੁੱਜੇ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਸਰਦਾਰ ਜਸਵਿੰਦਰ ਸਿੰਘ ਜੀ ਨੂਰਪੁਰ ਜੱਟਾਂ ਵਾਲੇ, ਉਹਨਾਂ ਦਾ ਵੀ। ਜਸਪ੍ਰੀਤ ਗੁਰਾਇਆ ਜੀ ਦੇ ਟੀਮ ਦੇ ਮੈਂਬਰ ਨੇ, ਜਿੰਨੇ ਵੀ ਸਾਥੀ ਪੁੱਜੇ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਕਿ ਯਾਦਗਾਰ ਲਈ ਫੋਟੋ ਸਾਂਭ ਕੇ ਰੱਖ ਲੈ ਇਕੱਠਿਆਂ ਦੀ ਵਕਤ। ਸੋ ਨਿਹਾਲ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ। ਨਾਲ ਸਾਡੇ ਵੀਰ ਦਿਲਪ੍ਰੀਤ ਕਾਲੋ USA, ਜੋਤ ਚੀਮਾ ਜੀ, ਤਰਨ ਚੀਮਾ, ਸੰਦੀਪ ਕਾਲੋ। ਖੇਡ ਮੈਦਾਨ ਦੇ ਵਿੱਚ ਸ਼ਾਲੂ ਕਹਿੰਦੇ ਆਹ ਦੇਸਲਾਂ ਵਾਲਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਆਹ ਸ਼ਾਲੂ ਦੇ ਨਾਲ ਮੁਕਾਬਲਾ ਆ। ਇਧਰਲੇ ਬੰਨੇ ਕਹਿੰਦੇ ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਕਟਵਾਰੇ ਦੀ ਟੀਮ ਹੈ। ਆਹ ਕੇਸ਼ੀ ਕਟਵਾਰਾ ਆਸਟ੍ਰੇਲੀਆ ਵਾਲਾ ਸਪਾਂਸਰ ਕਰਦਾ ਮੇਰੇ ਮਿੱਤਰੋ। ਲਓ ਕਹਿੰਦੇ ਸ਼ਾਲੂ ਦੀ ਕਬੱਡੀ ਪਈ ਹੈ। ਇੱਕ, ਦੋ, ਤਿੰਨ, ਅਸੀਂ ਚਾਰ ਆ ਭਰਾ, ਜਿਹੜਾ ਚੰਗਾ ਲੱਗਦਾ ਦੋਹਾਂ ਨੂੰ ਹੱਥ ਲਾ।
ਸ਼ਾਲੂ ਨੇ ਜੋੜ ਦਿੱਤਾ ਏ। ਔਰ ਚੋਟੀ ਦਾ ਨੰਬਰ ਸ਼ਾਲੂ ਨੇ ਕਹਿੰਦੇ ਨਡਾਲੇ ਦੀ ਟੀਮ ਲਈ ਜੋੜ ਦਿੱਤਾ। ਲੈ ਸ਼ੀਪੇ ਦੀ ਕਬੱਡੀ ਪੈ ਗਈ ਐ। ਚਾਰ ਜਾਫੀ ਤਿਆਰ ਨੇ। ਆਹ ਭੰਡਾਲ ਡੋਲੇ ਵਾਲਾ ਟਿੱਡਾ, ਨਾਲ ਮਨੀ ਖਾਨੋ ਵਾਲੀਆ, ਆਹ ਨਾਲ ਗੱਭਰੂ ਤਿਆਰ ਬਰ ਤਿਆਰ ਨੇ। ਪਰ ਇਧਰਲੇ ਬੰਨੇ ਟਿੱਡੇ ਨੇ ਹੱਥ ਲਾ ਕੇ ਕਹਿੰਦੇ ਸ਼ੀਪੇ ਨੇ ਚੋਟੀ ਦਾ ਨੰਬਰ ਗੱਭਰੂ ਨੇ ਜੋੜ ਦਿੱਤਾ ਹੈ।
ਬੜਾ ਚੋਟੀ ਦਾ ਲਾਡੀ ਅਗਲੀ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਸੌਰਵ ਬਾਈ ਜੀ ਲਾਈਵ ਟੈਲੀਕਾਸਟ ਕਰ ਰਹੇ ਆ ਕਿ ਮੈਂ ਕਣਕ ਵੇਚ ਕੇ ਆਇਆ ਨੀ, ਤੇਰੇ ਸਿਰ ਤੋਂ ਲਾਂਭਾ ਲਾਹਿਆ ਨੀ। ਜਿੱਥੇ ਰਾਂਝੇ ਗੱਲਾਂ ਕਰਦੇ ਪਏ ਹੀਰਾਂ ਬੋਲਦੀਆਂ, ਮੈਨੂੰ ਟੈਲੀਵਿਜ਼ਨ ਲੈ ਦੇ ਤਸਵੀਰਾਂ ਬੋਲਦੀਆਂ, ਪਰ ਲਾਡੀ।
ਵਰਸਸ ਦਿਆਲਪੁਰ, ਸ਼ਿਕਾਰ ਮਾਛੀਆ ਤੇ ਦਿਆਲਪੁਰ ਦੀਆਂ ਟੀਮਾਂ ਦੂਜੇ ਸੈਮੀ ਲਈ ਰੈਡੀ ਰਹਿਣ, ਉਹਨਾਂ ਦੇ ਕੋਚਾਂ ਨੂੰ ਬੇਨਤੀ ਹੈ। ਸ਼ਿਕਾਰ ਮਾਛੀਆ ਤੇ ਦਿਆਲਪੁਰ ਅਗਲੇ ਮੈਚ ਲਈ। ਤਾੜੀਆਂ ਮਾਰਦੇ ਜਿਹਨੂੰ ਜਿਹਨੂੰ ਮੈਚ ਦਾ ਨਜ਼ਾਰਾ ਆ ਰਿਹਾ। ਜ਼ੋਰਦਾਰ ਤਾੜੀਆਂ ਮਾਰਦੇ ਕਹਿੰਦੇ। ਬਾਈ ਆ ਜਿਹੜੇ ਆ ਝੱਗਾ ਪਾਰਟੀ ਬਾਹਰ ਹੋਈ ਹੈ, ਜਿਨ੍ਹਾਂ ਦਾ ਕੋਈ ਐਕਸ਼ਨ ਹੈ।
ਹੈਲੋ, ਮਲਕੀਤ।
ਗਰਾਊਂਡ 'ਚ ਕੋਈ ਰੋਲ ਨਹੀਂ ਤਾਂ ਬਾਹਰ ਆ ਜਾਓ ਮੇਰੇ ਭਰਾ।
ਮੈਂ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ, ਲਾਈਵ ਵੀ ਚੱਲਦਾ ਆ, ਗਰਾਊਂਡ ਬਿਲਕੁਲ ਕਲੀਅਰ ਕਰ ਦਿਓ ਵੱਡੇ ਵੀਰ ਜੀ। ਕਾਕੇ ਭਾਜੀ, ਅਸੀਂ ਦੁਸ਼ਮਣ ਰੱਖੇ ਤਿੰਨੇ ਭਾਈ ਹੋਣਾਂ ਦਾ ਧੰਨਵਾਦ, ਬੜੇ ਸਤਿਕਾਰਯੋਗ ਨੇ। ਲਓ ਕਬੱਡੀ, ਕਬੱਡੀ, ਇਹ ਆ ਸ਼ਾਲੂ, ਉਧਰ ਹੁਣ ਦੇਖਾਂਗੇ ਚੱਕੀ 2 ਨੰਬਰ ਤੇ ਆ ਜੱਸਾ ਰਾਜਪੂਤ ਭਾਈਆਂ ਵਾਲਾ, ਪਰ ਕਰ ਦਿੱਤਾ ਇਕੱਠਾ, ਉਹ ਕਰ ਦਿੱਤਾ ਇਕੱਠਾ। ਖੇਡ ਮੈਦਾਨ ਦੇ ਅੰਦਰ ਮਾਂ ਮਿੱਟੀ ਦੀ ਉੱਡਦੀ ਹੋਈ ਧੂੜ, ਇਹਦਾ ਰੰਗ ਸੰਦੂਰੀ ਹੈ, ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰੋ, ਮੇਰੇ ਵਤਨ ਪੰਜਾਬ ਦੀ ਮਿੱਟੀ ਹੈ।
ਹਾਂ ਜੀ, ਬਹੁਤ ਚੋਟੀ ਦਾ ਨਾਮ ਖੇਡ ਕਬੱਡੀ ਦੇ ਔਰ ਨਾਲ ਸਾਡਾ ਵੀਰ ਮਲਕੀਤ ਬੀਬੀ ਨੰਗਲ ਤੇ ਸਾਲਮ ਸਾਰੀ ਵੱਡੀ ਹੈ ਔਰ ਸੌਰਵ ਪੱਤਰਕਾਰ ਤੇ ਬਹੁਤ ਬਹੁਤ ਧੰਨਵਾਦ ਕਰਦੇ kapurthala 24 ਆਵਰ ਤੇ ਬਹੁਤ ਬਹੁਤ ਧੰਨਵਾਦ ਹੈ ਇੰਦਰਜੀਤ ਕੰਗਾ।
ਹਾਂਜੀ ਸਰ, ਅੱਜ ਟੂਰਨਾਮੈਂਟ, ਕਬੱਡੀ ਦਾ ਟੂਰਨਾਮੈਂਟ ਰੱਖਿਆ ਗਿਆ, ਕਿੰਨਾ ਕੁ ਉਤਸ਼ਾਹ ਹੈ ਤੁਹਾਨੂੰ ਤੇ ਕਿੰਨੀ ਖੁਸ਼ੀ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਸਰਪੰਚ ਜੀ, ਗੋਪੀ ਸਰਪੰਚ ਜੀ, ਤੇ ਸਾਡੇ ਪੂਰੇ ਨਗਰ ਦੀ ਛੋਟੀ ਜਿਹੀ ਕੋਸ਼ਿਸ਼ ਆ ਕਿ ਜਿਹੜਾ ਯੂਥ ਆ ਉਹਨੂੰ ਨਸ਼ਿਆਂ ਤੋਂ ਕੱਢ ਕੇ ਮਾਂ ਖੇਡ ਕਬੱਡੀ ਦੇ ਨਾਲ ਜੋੜਿਆ ਜਾਵੇ ਔਰ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ, ਸਾਡੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਦਾ ਇਹ ਖੇਡ ਮੇਲਾ ਕਰਵਾਇਆ ਜਾ ਰਿਹਾ ਜੀ। ਤੇ ਮੈਂ ਜਿੰਨੇ ਵੀ ਮੇਰੇ ਭਰਾ ਪਹੁੰਚੇ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਵੱਡਾ ਸਤਿਕਾਰ ਕਰਦਾ ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਕਿ ਨਸ਼ਿਆਂ ਨੂੰ ਛੱਡ ਕੇ ਮਾਂ ਖੇਡ ਕਬੱਡੀ ਦੇ ਨਾਲ ਜੁੜੋ, ਖੇਡਾਂ ਦੇ ਨਾਲ ਜੁੜੋ ਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੋ।
ਜੇ ਅਸੀਂ ਇਨਾਮਾਂ ਦੀ ਗੱਲ ਕਰੀਏ ਤੇ ਇਨਾਮ, ਪਹਿਲਾ ਪ੍ਰਾਈਜ਼ ਕੀ ਕੀ ਰੱਖਿਆ?
ਪਹਿਲਾ ਇਨਾਮ
ਉਧਰਲੇ ਪਾਸੇ ਘੁਮਾ ਦਿਓ।
ਪਹਿਲਾ ਇਨਾਮ ਜਿਹੜਾ ਜੀ ਉਹ 41,000 ਰੁਪਇਆ ਸਰਦਾਰ ਚਰਨਜੀਤ ਸਿੰਘ ਜੀ ਠੇਕੇਦਾਰ ਚੀਮਾ ਸਾਹਿਬ, ਸਰਦਾਰ ਗੁਰਿੰਦਰਪਾਲ ਸਿੰਘ ਜੀ ਚੀਮਾ ਸਾਹਿਬ, ਬਿੱਟੂ ਸਰਪੰਚ ਸਾਹਿਬ, ਸਰਪੰਚ ਸਾਹਿਬ, ਉਹਨਾਂ ਵੱਲੋਂ। ਤੇ ਦੂਜਾ ਜਿਹੜਾ ਇਨਾਮ ਆ ਉਹ ਹੈਗਾ ਜੀ ਚੀਮਾ ਬ੍ਰਦਰ, ਸਾਹਿਬ ਚੀਮਾ ਤੇ ਕੁਲਵੀਰ ਚੀਮਾ ਜੀ ਵੱਲੋਂ 31,000 ਰੁਪਇਆ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਜਿਹੜਾ ਕਿ ਐਲਡੀਐਨ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ ਤੇ ਉਹ ਸਰਦਾਰ ਨਿਰਮਲ ਸਿੰਘ ਜੀ ਆੜ੍ਹਤੀਆ ਸਾਹਿਬ ਵੱਲੋਂ। ਤੇ ਨਾਲ ਇੱਕ ਵਾਰ ਫਿਰ ਤੋਂ ਮੈਂ ਜਿੰਨੇ ਮੇਰੇ ਵੀਰ ਵਿਦੇਸ਼ਾਂ ਦੀ ਧਰਤੀ ਤੇ ਸਾਡੇ ਜੁੜੇ ਹੋਏ ਨੇ ਇਸ ਨਗਰ ਦੇ ਨਾਲ, ਸਾਰੇ ਵੀਰਾਂ ਨੂੰ ਟੂਰਨਾਮੈਂਟ ਦੀ ਬਹੁਤ ਸਾਰੀ ਮੁਬਾਰਕਬਾਦ। ਔਰ ਇੱਕ ਇਹ ਟੂਰਨਾਮੈਂਟ ਦੇ ਨਾਲ ਜਿਹੜਾ ਸਾਡਾ ਆਪਸੀ ਭਾਈਚਾਰਾ ਸਾਡੇ ਪਿੰਡ ਦਾ ਬਹੁਤ।
ਆਪਣੇ ਪਲੇਅਰ ਕਿਹੜੇ ਰਹੇ ਆ?
ਇਹ ਵੱਖ-ਵੱਖ ਕਲੱਬਾਂ ਤੋਂ ਆਇਆ ਜੀ ਪਲੇਅਰ।
ਪਲੇਅਰ ਦਾ ਹੀ ਭਰਾਵਾਂ ਨੇ ਕਿੰਨਾ ਸਹਿਯੋਗ?
ਐਨਆਰਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਤੇ ਵੱਖ-ਵੱਖ ਥਾਵਾਂ ਤੋਂ ਸਾਰੇ ਪਲੇਅਰ ਵੀਰ ਪਹੁੰਚੇ ਨੇ, ਪੰਜਾਬ ਤੋਂ, ਪੰਜਾਬ ਤੋਂ ਬਾਹਰ ਤੋਂ ਵੀ। ਤੇ ਮੈਂ ਪਲੇਅਰ ਵੀਰਾਂ ਦਾ ਵੀ ਸਾਰਿਆਂ ਦਾ welcome ਕਰਦਾ ਜੀ ਆਪਣੇ ਪਿੰਡ ਦੀ ਧਰਤੀ ਤੇ।
ਇਹ ਟੂਰਨਾਮੈਂਟ ਬਹੁਤ ਹੀ ਸੁੰਦਰ ਲੱਗ ਰਿਹਾ ਹੈ। ਅਗਲੇ ਸਾਲ ਹੋਰ ਕੀ ਪਲਾਨਿੰਗ ਹੋਏਗੀ?
ਅਗਲੇ ਸਾਲ ਬਾਬੇ ਨਾਨਕ ਦੀ ਕਿਰਪਾ ਨਾਲ ਇਹ ਟੂਰਨਾਮੈਂਟ ਹੋਰ ਵੀ ਬੜੇ ਉੱਚੇ ਪੱਧਰ ਤੇ ਜਾਵੇਗਾ।
ਸਾਡੇ ਚੈਨਲ ਰਾਹੀਂ ਤੁਹਾਨੂੰ ਲੱਖਾਂ ਦਰਸ਼ਕ ਵੇਖ ਰਹੇ, ਦੇਸ਼ਾਂ ਵਿੱਚ ਵੀ, ਵਿਦੇਸ਼ਾਂ ਵਿੱਚ ਵੀ, ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਚੈਨਲ ਦੀ ਪੂਰੀ ਟੀਮ ਦਾ thanks ਕਰਦਾ ਜੀ ਦਿਲ ਦੀਆਂ ਗਹਿਰਾਈਆਂ ਤੋਂ। ਇੱਕ ਵਾਰ ਫਿਰ ਤੋਂ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਮੈਂ ਚਾਹਾਂਗਾ ਕਿ ਕੈਮਰਾ ਸਾਰੇ ਵੱਲ ਘੁਮਾਇਆ ਜਾਵੇ ਇੱਕ ਵਾਰ। ਸਾਰੇ ਜਿੰਨੇ ਵੀ ਵੀਰ ਪਹੁੰਚੇ ਨੇ, ਜਿੰਨੇ ਵੀ ਗਰਾਊਂਡ ਦੇ ਵਿੱਚ ਪਹੁੰਚੇ ਨੇ, ਸਾਰੇ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ।
ਠੀਕ ਹੈ ਸਰ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਆਪਣਾ?
ਸਰਦਾਰ ਗੁਰਿੰਦਰਪਾਲ ਸਿੰਘ ਚੀਮਾ, ਸਾਬਕਾ ਸਰਪੰਚ ਦਮੂਲੀਆਂ।
ਅੱਜ ਕਬੱਡੀ ਦਾ ਇੰਨਾ ਲੱਗ ਰਿਹਾ ਪਿੰਡ ਦੇ ਵਿੱਚ ਜਿੱਦਾਂ ਮਹਾਂਕੁੰਭ ਲੱਗਾ ਹੈ।
ਬਿਲਕੁਲ, ਕੰਮ ਇਹੋ ਜਿਹਾ ਕਰਾਂਗੇ, ਬਹੁਤ ਜ਼ਿਆਦਾ ਇਸ਼ਤਿਹਾਰ ਲੋਕਾਂ ਦੇ ਵਿੱਚ ਆਪਸ 'ਚ, ਠੀਕ ਹੈ ਜੀ, ਮਿਲ ਵਰਤ ਕੇ ਸਾਰਾ ਕੰਮ ਕਰ ਰਹੇ ਹਾਂ ਜੀ।
ਕਿੰਨਾ ਕੁ ਉਤਸ਼ਾਹ ਤੇ ਕਿੰਨੀ ਖੁਸ਼ੀ?
ਠੀਕ ਹੈ ਜੀ, ਇਹਨਾਂ ਦੇ ਮੇਰਾ ਪੂਰਾ ਸਹਿਯੋਗ ਹੈ ਜੀ।
ਵੈਸੇ ਵੇਖਿਆ ਜਾਵੇ ਤੇ ਆਪਣੇ ਜਿਹੜੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਖੇਡਾਂ ਵੱਲ ਜੋੜਾਂਗੇ ਜੀ, ਆਪਾਂ ਨਸ਼ਿਆਂ ਵੱਲ ਨਹੀਂ ਜਾਂਦੇ ਕਿ ਖੇਡਾਂ ਵੱਲ ਜੋੜਾਂਗੇ ਜੀ।
ਤੇ ਸਾਡੇ ਚੈਨਲ ਰਾਹੀਂ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਬਹੁਤ ਬਹੁਤ ਵਧਾਈਆਂ, ਜਿਹੜੇ ਦਰਸ਼ਕ ਸਾਡੇ ਕੋਲ ਆਏ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਇੰਨਾ ਵਧੀਆ ਟੂਰਨਾਮੈਂਟ ਚੱਲ ਰਿਹਾ, ਅਗਲੇ ਸਾਲ ਦੀ ਕੀ ਉਮੀਦ ਕਰੀਏ?
ਅਗਲੇ ਸਾਲ ਲਈ ਬਹੁਤ ਹਾਈ ਫਾਈ ਕਰਾਂਗੇ ਇਹ ਪ੍ਰੋਗਰਾਮ ਜੀ। ਠੀਕ ਹੈ ਜੀ, ਇਹ ਗਰਾਊਂਡ ਪੂਰੀ ਵੱਡੀ ਕਰਕੇ ਵਧੀਆ ਹਾਈ ਲੈਵਲ ਦਾ ਟੂਰਨਾਮੈਂਟ ਕਰਾਇਆ ਜਾਏਗਾ।
ਠੀਕ ਹੈ ਜੀ, thank you.